ਹੋਜੋ ਸਿੰਘੋ ਤਿਆਰ, ਨਵਦੀਪ ਜਲਵੇੜਾ ਨੂੰ ਇਨਸਾਫ ਦਿਵਾਉਣਾ ਹੈ। ਦੱਸ ਦਈਏ ਕਿ ਲਗਾਤਾਰ ਨਵਦੀਪ ਵਾਟਰ ਕੈਨਨ ਬੁਆਏ ਨੂੰ ਲੈ ਕੇ ਜਿਹੜੀ ਕਿ ਮੰਗ ਕੀਤੀ ਜਾ ਰਹੀ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ। ਸ਼ਰੇਆਮ ਸਰਕਾਰ ਦੀ ਧੱਕੇਸ਼ਾਹੀ ਹੋ ਰਹੀ ਹੈ ਤੇ ਜਿਸ ਨੂੰ ਲੈ ਕੇ ਵੱਡਾ ਇਕੱਠ ਹੋਣ ਜਾ ਰਿਹਾ ਹੈ। ਤੇ ਦੱਸ ਦਈਏ ਕਿ ਸਤਾਰਾਂ ਤੇ ਅਠਾਰਾਂ ਜੁਲਾਈ ਨੂੰ ਜਿਹੜਾ ਕਿ ਅੰਬਾਲਾ ਦੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਸਰਕਾਰਾਂ ਦਾ ਵਿਰੋਧ ਕਰਨ ਦੇ ਲਈ ਜਥੇਬੰਦੀਆਂ ਪਹੁੰਚ ਰਹੀਆਂ ਨੇ। ਵੱਡਾ ਇਕੱਠ ਲੋਕ ਕਰਨ ਜਾ ਰਹੇ ਨੇ ਤੇ ਉੱਥੇ ਇਨਸਾਫ ਦੀ ਮੰਗ ਕੀਤੀ ਜਾਵੇਗੀ ਤੇ ਜਿਸ ਨੂੰ ਲੈ ਕੇ ਲਗਾਤਾਰ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਕਿ ਉਹ ਵੀ ਕੀਤਾ ਜਾਵੇਗਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਕੀ ਕਹਿਣਾ।
ਹੱਕ ਸੱਚ ਨਾਲ ਪਿਆਰ ਕਰਨ ਵਾਲੇ ਅਤੇ ਆਪਣੇ ਸਮਾਜ, ਆਪਣੀ ਕਿਸਾਨੀ, ਆਪਣੀ ਜਵਾਨੀ ਨਾਲ ਜੁੜੇ ਹੋਏ ਲੋਕਾਂ ਲਈ ਇੱਕ ਬਹੁਤ ਹੀ ਜ਼ਰੂਰੀ ਬੇਨਤੀ ਹੈ ਜੀ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਇੱਕ ਨਾਂ ਜਿਹੜਾ ਜਿਹੜਾ ਹਮੇਸ਼ਾ ਹੀ ਜਿੱਥੇ ਵੀ ਕਿਤੇ ਲੋੜ ਪਈ ਆ ਸਮਾਜ ਨੂੰ, ਜੋ ਅੱਗੇ ਵੱਧ ਕੇ ਜਿਸ ਨੇ ਵੱਡੀ ਭੂਮਿਕਾ ਨਿਭਾਈ ਹੈ ਜੀ, ਨਵਦੀਪ ਸਿੰਘ ਜਲਵੇੜਾ, ਵਾਟਰ ਕੈਨਨ ਦੇ ਨਾਂ ਨਾਲ ਵੀ ਆਪਾਂ ਉਸ ਭਰਾ ਨੂੰ ਜਾਣਦੇ ਹਾਂ। ਚਾਹੇ ਦਿੱਲੀ ਮੋਰਚਾ ਹੋਵੇ, ਚੰਡੀਗੜ੍ਹ ਮੋਰਚਾ ਹੋਵੇ, ਸ਼ੰਭੂ ਮੋਰਚਾ ਹੋਵੇ, ਖਨੌਰੀ ਮੋਰਚਾ ਹੋਵੇ, ਜਾਂ ਜਿੱਥੇ ਵੀ ਕਿਤੇ ਕਿਸਾਨੀ ਦੀ, ਮਜ਼ਦੂਰਾਂ ਦੀ ਗੱਲ ਚੱਲੀ ਹੈ, ਹੱਕ ਸੱਚ ਦੀ ਗੱਲ ਚੱਲੀ ਹੈ, ਉਸ ਨੌਜਵਾਨ ਨੇ ਵੱਡੀ ਭੂਮਿਕਾ ਨਿਭਾਈ ਹੈ ਜੀ, ਨਵਦੀਪ ਸਿੰਘ ਨੇ। ਸੋ ਇਹ ਬੇਨਤੀ ਹੈ ਜੀ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਉਸ ਨੌਜਵਾਨ ਦਾ ਕੋਈ ਨਿੱਜੀ ਮਸਲਾ ਨਹੀਂ ਹੈ, ਸਮਾਜ ਦੀ ਗੱਲ ਹੈ, ਦੇਸ਼ ਦੀ ਗੱਲ ਹੈ, ਸੂਬਿਆਂ ਦੀ ਗੱਲ ਹੈ, ਸਭਿਅਤਾ ਦੀ ਗੱਲ ਹੈ। ਸੋ ਇਸ ਕਰਕੇ ਬਹੁਤ ਜ਼ਰੂਰੀ ਬੇਨਤੀ ਹੈ ਕਿ ਸਤਾਰਾਂ ਅਠਾਰਾਂ ਜੁਲਾਈ ਨੂੰ ਅੰਬਾਲੇ ਕਿਸਾਨ ਜਥੇਬੰਦੀਆਂ ਵੱਲੋਂ ਵੱਡੇ ਪ੍ਰੋਗਰਾਮ ਉਲੀਕੇ ਗਏ ਨੇ। ਸੋ ਸਾਡਾ ਧਰਮ ਕਰਮ ਬਣਦਾ ਹੈ ਕਿ ਅਸੀਂ ਸਤਾਰਾਂ ਅਠਾਰਾਂ ਜੁਲਾਈ ਨੂੰ ਅੰਬਾਲੇ ਵੱਡੀ ਗਿਣਤੀ ਦੇ ਵਿੱਚ ਪਹੁੰਚੀਏ। ਉਹ ਨੌਜਵਾਨ ਜੋ ਪਿਛਲੇ ਲੰਮੇ ਸਮੇਂ ਤੋਂ ਗੈਰ ਹਿਰਾਸਤ ਨਾਲ ਜੇਲ੍ਹ ਦੇ ਵਿੱਚ ਬੰਦ ਹੈ, ਹਰਿਆਣਾ ਸਰਕਾਰ ਵੱਲੋਂ ਪਰਚੇ ਦਰਜ ਕਰਕੇ ਤੇ ਉਸ ਨੌਜਵਾਨ ਤੇ ਜਿੱਥੇ ਤਸ਼ੱਦਦ ਵੀ ਕੀਤਾ ਗਿਆ ਹੈ, ਉੱਥੇ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਹੈ ਜੀ ਉਹ। ਸੋ ਪਰਚੇ ਖਾਰਜ ਕਰਾਉਣ ਵਾਸਤੇ, ਉਸ ਨੌਜਵਾਨ ਦੀ ਰਿਹਾਈ ਵਾਸਤੇ ਨਵਦੀਪ ਸਿੰਘ ਦੀ ਇਹ ਪ੍ਰੋਗਰਾਮ ਉਲੀਕੇ ਗਏ ਨੇ ਕਿਸਾਨ ਜਥੇਬੰਦੀਆਂ ਵੱਲੋਂ, ਸਮਾਜਿਕ ਜਥੇਬੰਦੀਆਂ ਵੱਲੋਂ ਤੇ ਆਜ਼ਾਦਾਨਾ ਤੌਰ ਤੇ ਜਿਹੜੇ ਹੱਕ ਸੱਚ ਦੀ ਆਪਣੇ ਤੌਰ ਤੇ ਆਵਾਜ਼ ਉਠਾਉਂਦੇ ਨੇ ਉਹਨਾਂ ਸਭਨਾਂ ਵੱਲੋਂ। ਸੋ ਇਹ ਬੇਨਤੀ ਸੰਗਤ ਜੀ ਪ੍ਰਵਾਨ ਕਰਿਓ। ਸਾਡਾ ਫਰਜ਼ ਬਣਦਾ ਹੈ ਕਿ ਜੇ ਕੋਈ ਆਪਣਾ ਪਰਿਵਾਰ, ਆਪਣਾ ਆਪ ਛੱਡ ਕੇ ਤੇ ਹੱਕ ਸੱਚ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਕਿਸਾਨੀ ਲਈ, ਨੌਜਵਾਨੀ ਲਈ ਅੱਗੇ ਆਉਂਦਾ ਹੈ, ਤੇ ਅਸੀਂ ਉਸ ਨੌਜਵਾਨ ਦਾ ਸਾਥ ਦਈਏ ਜੀ, ਤਾਂ ਜੋ ਅੱਗੇ ਤੋਂ ਵੀ ਹੱਕ ਸੱਚ ਲਈ ਆਵਾਜ਼ਾਂ ਉਠਾਉਣ ਵਾਲੇ ਕਿਤੇ ਪਿੱਛੇ ਨਾ ਹਟ ਜਾਣ ਕਿ ਮੁੜ ਕੇ ਸਾਡੇ ਲਈ ਹਾਂ ਦਾ ਹੋਕਾ ਨਹੀਂ ਕੋਈ ਭਰਦਾ ਜੀ। ਸੋ ਇਹ ਬੇਨਤੀਆਂ ਪ੍ਰਵਾਨ ਕਰਿਓ ਜੀ। ਸਤਾਰਾਂ ਅਠਾਰਾਂ ਜੁਲਾਈ ਨੂੰ ਅੰਬਾਲੇ ਤੇ ਪੰਜਾਬ ਹਰਿਆਣਾ ਏਕਤਾ ਦੀ ਜਿਹੜੀ ਆਵਾਜ਼ ਹੈ ਉਸ ਨੂੰ ਵੀ ਆਪਾਂ ਮਜ਼ਬੂਤ ਕਰੀਏ ਜੀ। ਤੇ ਕਿਉਂਕਿ ਇੱਕ ਹੈ ਸਾਡਾ ਸਾਰਾ ਕੁਝ, ਸਾਡੀਆਂ ਸਾਂਝਾਂ, ਸਾਡਾ ਸੱਭਿਆਚਾਰ, ਸਭ ਕੁਝ ਇੱਕ ਹੈ ਜੀ। ਮਹਾ ਪੰਜਾਬ ਦਾ ਹਿੱਸਾ ਰਹੇ ਹਾਂ ਆਪਾਂ। ਆਓ ਅੱਜ ਲੋੜ ਹੈ ਕਿ ਵਾਕਿਆ ਜਿਹੜਾ ਆਪਾਂ ਇੱਕ ਨਾਅਰਾ ਦਿੰਦੇ ਆ ਜੀ, ਪੰਜਾਬ ਹਰਿਆਣਾ ਜਿੰਦਾਬਾਦ, ਉਸ ਨਾਅਰੇ ਨੂੰ ਅਮਲੀ ਰੂਪ ਦਈਏ ਆਪਾਂ, ਉਹਨੂੰ ਮਜ਼ਬੂਤ ਕਰੀਏ ਆਪਾਂ ਜੀ, ਤਾਂ ਜੋ ਜਿਹੜੇ ਸਾਡੇ ਹੋਰ ਵੀ ਮਸਲੇ ਨੇ ਅਸੀਂ ਆਪਸ ਵਿੱਚ ਬੈਠ ਕੇ ਹੀ ਉਹਨਾਂ ਨੂੰ ਨਿਪਟਾ ਲਈਏ ਤੇ ਸਾਡੀਆਂ ਸਾਂਝਾਂ ਜਿਹੜੀਆਂ ਸਦਾ ਮਜ਼ਬੂਤ ਰਹਿਣ। ਸੋ ਇਹ ਬੇਨਤੀਆਂ ਪ੍ਰਵਾਨ ਕਰਿਓ ਜੀ। ਚਾਹੇ ਕੋਈ ਕਿਸੇ ਜਥੇਬੰਦੀ ਦਾ ਹਿੱਸਾ ਹੈ, ਯੂਨੀਅਨ ਦਾ ਹਿੱਸਾ ਹੈ, ਚਾਹੇ ਨਹੀਂ ਹੈ, ਫਿਰ ਵੀ ਸਾਡਾ ਫਰਜ਼ ਬਣਦਾ ਹੈ ਕਿ ਜਿਹੜੇ ਸਾਡੇ ਇਦਾਂ ਦੇ ਨੌਜਵਾਨ ਚੜ੍ਹਦੀ ਕਲਾ ਵਾਲੇ ਇਸ ਤਰੀਕੇ ਨਾਲ ਅੱਗੇ ਆਉਂਦੇ ਨੇ ਤੇ ਆਪਾਂ ਵੀ ਉਹਨਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਈਏ ਜੀ। ਸੋ ਇਹ ਬੇਨਤੀਆਂ ਜੀ, ਸਤਾਰਾਂ ਅਠਾਰਾਂ ਜੁਲਾਈ ਨੂੰ ਅੰਬਾਲੇ ਵਿੱਚ ਜਿਹੜਾ ਰੱਖਿਆ ਗਿਆ ਹੈ ਪ੍ਰੋਗਰਾਮ, ਉਹਦਾ ਹਿੱਸਾ ਬਣੋ ਜੀ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਆਪਾਂ ਬੇਨਤੀ ਕੀਤੀ ਹੈ ਕਿ ਹੋਰ ਵੀ ਆਪਣੇ ਤੌਰ ਤੇ ਜੋ ਸਮਾਜ ਲਈ, ਹੱਕ ਸੱਚ ਲਈ ਆਵਾਜ਼ ਉਠਾਉਣ ਵਾਲੇ ਨੇ, ਉੱਥੇ ਪਹੁੰਚ ਰਹੇ ਨੇ ਜੀ। ਸੋ ਧੰਨਵਾਦ ਜੀ, ਹੋ ਸਕਿਆ ਸ਼ੇਅਰ ਕਰ ਦਿਓ ਬੇਨਤੀ ਜੀ, ਤਾਂ ਜੋ ਦਰਦੀਆਂ ਤੱਕ ਪਹੁੰਚ ਜੇ। ਤੇ ਇੱਕ ਹੋਰ ਬੇਨਤੀ ਇਹਦੇ ਨਾਲ ਹੀ ਜੀ ਕਿ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ, ਜਿਹਦੇ ਵਿੱਚ ਬਹੁਤ ਚੜ੍ਹਦੀ ਕਲਾ ਵਾਲੇ ਲੋਕ ਬੈਠੇ ਨੇ ਜੀ। ਭਾਵੇਂ ਬਹੁਤ ਸਵਾਲ ਉਹਨਾਂ ਦੇ ਖੜੇ ਹੁੰਦੇ ਨੇ, ਪਰ ਧੰਨ ਆ ਜੀ, ਸਿਜਦਾ ਉਹਨਾਂ ਨੂੰ ਜੀ, ਸਲੂਟ ਆ, ਜੋ ਇੱਕ ਤੇ ਆਪਣੇ ਘਰਾਂ ਦੇ ਕਾਰੋਬਾਰ ਛੱਡ ਕੇ ਅੱਤ ਦੀ ਗਰਮੀ ਵਿੱਚ ਉਹਨਾਂ ਸੜਕਾਂ ਤੇ ਜਿਨ੍ਹਾਂ ਡੇਰੇ ਜਮਾ ਕੇ ਰੱਖੇ ਜੀ ਜਿਨ੍ਹਾਂ ਤੇ। ਸੋ ਹੱਕ ਸੱਚ ਦੀਆਂ ਆਵਾਜ਼ਾਂ ਦੇ ਸਵਾਲ ਖੜੇ ਹੁੰਦੇ ਨੇ ਜੀ, ਕੋਈ ਗੱਲ ਹਾਂਜੀ, ਜਿਹੜੇ ਹੱਕ ਸੱਚ ਦੀ ਗੱਲ ਕਰਨ ਵਾਲੇ ਨੇ ਉਹਨਾਂ ਦੇ ਸਵਾਲ ਵੀ ਪੈਦਾ ਹੁੰਦੇ ਨੇ ਜੀ। ਚਲੋ ਕੋਈ ਗੱਲ ਨਹੀਂ, ਕਿਉਂਕਿ ਓੜਕ ਸੱਚ ਦੀ ਜਿੱਤ ਹੁੰਦੀ ਆ ਤੇ ਇਹ ਤੇ ਆਪਾਂ ਸਭ ਜਾਣਦੇ ਹੀ ਆ ਨਾ ਜੀ, ਜੋ ਸੱਚਾਈ ਆ ਉਹ ਅਖੀਰ ਜਿੱਤਦੀ ਆ ਜੀ। ਤੇ ਸੋ ਇਹ ਬੇਨਤੀਆਂ ਪ੍ਰਵਾਨ ਕਰਿਓ, ਸਤਾਰਾਂ ਅਠਾਰਾਂ ਜੁਲਾਈ ਨੂੰ ਜ਼ਰੂਰ ਅੰਬਾਲੇ ਪਹੁੰਚੋ ਜੀ ਤੇ ਨਵਦੀਪ ਸਿੰਘ ਦੀ ਰਿਹਾਈ ਲਈ ਆਪਾਂ ਵੱਡਾ ਉਪਰਾਲਾ ਕਰ ਸਕੀਏ।